ਬਈ ਆਹ ਦੇਖੋ ਨਾ, ਹਿਮਾਚਲ ਦਾ ਜਿਹੜਾ ਉਹ ਸ਼ਿਵਨਗਰ ਪਿੰਡ ਹੈਗਾ, ਸ਼ਿਵਨਗਰ ਪਿੰਡ ਦੇ ਵਿੱਚ ਬਹੁਤ ਉੱਚੀਆਂ ਪਹਾੜੀਆਂ ਨੇਗੀਆਂ। ਤੁਹਾਨੂੰ ਦਿਖਾਉਣਾ ਵੀ ਇੱਥੋਂ ਦਾ ਵਾਤਾਵਰਨ ਵੀ, ਤੁਹਾਨੂੰ ਦਰਖਤ ਦਿਖਾਉਣੇ ਇੱਥੇ ਵੀ ਪਤਾ ਨਹੀਂ ਕੀ ਕਰਿਸ਼ਮਾ ਕੁਦਰਤ ਦਾ। ਤੇ ਆਹ ਦੇਖੋ ਜੋ ਇੰਨੀ ਹਾਈਟ। ਤੇ ਪਹਿਲਾਂ ਸਾਹਮਣੇ ਤੁਹਾਨੂੰ ਪਹਾੜੀ ਦਿਖਾਉਣੇ ਆਗੇ। ਉਹ ਦੇਖੋ ਸਾਹਮਣੇ ਜਿਹੜੀਆਂ ਉਹ ਪਹਾੜੀਆਂ ਨੇਗੀਆਂ ਦੋਸਤੋ, ਉਹ ਸਾਹਮਣੇ ਪਹਾ- ਪਹਾੜੀ ਦੇਖੋ, ਥੱਲੇ ਨੀਚੇ ਉਹਦੇ ਘਰ ਨੇਗੇ। ਉਹ ਪਹਾੜੀ ਦੇ ਉੱਤੇ ਜਿਹੜੇ ਦਰਖਤ ਨੇਗੇ ਉਹ ਚੀਲ ਦੇ ਨੇਗੇ। ਚੀਲ ਇੰਨੀ ਲੰਮੀ ਆ ਵੀ ਸ- ਉਹਨਾਂ ਦੀ ਸੱਠ ਸੱਤਰ ਫੁੱਟ ਹਾਈਟ ਹੈਗੀ ਇੰਨੇ ਦਰਖਤਾਂ ਦੀ, ਜਿਹੜੀ ਦੇਖਿਆ ਗਿਆ ਵੀ ਇੰਨੇ ਲੰਮੇ। ਤੇ ਆਹ ਦੇਖੋ, ਆਹ ਬਾਂਸ ਹੈਗਾ, ਦੇਖੋ ਇਹ ਕਿੰਨਾ ਇਹਦੀ ਹਾਈਟ ਹੈਗੀ। ਤੇ ਉਹ ਉਹ ਸਾਹਮਣੇ ਦੇਖੋ ਉਹ ਦਰਖਤ, ਉਹ ਸਾਹਮਣੇ ਦੇਖੋ ਇਹ ਕਿੰਨੇ ਇਹ ਮੋਟਾ ਦਰਖਤ ਆ। ਦੇਖੋ ਇਸ ਦਰਖਤ ਦੀ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ, ਆਹ ਜਿਹੜਾ ਬਾਂਸ ਹੈਗਾ ਬਹੁਤ ਜ਼ਿਆਦਾ ਬਈ ਵੱਡੀ ਭਾਰੀ ਮਾਤਰਾ ਦੇ ਵਿੱਚ ਤੇ ਬਾਂਸ ਵੀ ਆ। ਬਾਂਸ ਦੀ ਹਾਈਟ ਦੇਖੋ ਕਿੰਨੀ ਆ ਯਾਰ, ਕਿੰਨੀ ਬਹੁਤ ਉੱਚੀ ਹਾਈਟ ਹੈਗੀ। ਤੇ ਤੁਹਾਨੂੰ ਅੱਜ ਦਿਖਾਉਣੇ ਆ ਇੱਥੇ ਅਹ, ਤਰ੍ਹਾਂ ਤਰ੍ਹਾਂ ਦੇ ਜਿਹੜੇ ਪੇੜ ਨੇਗੇ ਵੀ ਪਤਾ ਹੀ ਨਹੀਂ ਕਿੰਨੇ ਕਾ। ਦੇਖੋ ਇੱਧਰ ਤੁਹਾਨੂੰ ਦਿਖਾਉਣੇ ਆ ਸਾਰਾ ਇਹ ਅਹ, ਹਿਮਾਚਲ ਦਾ ਅਮ, ਜ਼ਿਲ੍ਹਾ ਕਾਂਗੜਾ ਦਾ ਇਹ। ਤੁਹਾਨੂੰ ਅਸੀਂ ਇੱਕ ਗਰਾਊਂਡ ਲੈਵਲ ਤੋਂ ਚੱਲੇ ਹੋਏ ਆ ਕਈ ਦਿਨਾਂ ਤੋਂ ਅਸੀਂ ਇੱਥੇ। ਤੇ ਆਹ ਦੇਖੋ ਤੁਹਾਨੂੰ ਦੋਸਤੋ ਇੱਧਰ ਮਰਵਾਨੇਗਾ ਬਈ। ਤੇ ਆਹ ਦੇਖੋ, ਆਹ ਜਿਹੜੇ ਪੇੜ ਨੇ ਕਿੰਨੀ ਇਹਨਾਂ ਦੀ ਹਾਈਟ ਹੈਗੀ ਤੇ ਕੁਦਰਤ ਦਾ ਕਰਿਸ਼ਮਾ ਹੀ ਹੈਗਾ ਵੀ ਪਹਾੜੀਆਂ ਦੇ ਉੱਤੇ। ਆਹ ਦੇਖੋ ਬਾਈ ਕਿੰਨੀ ਜਮਾਂ ਸਿੱਧਮ ਸਿੱਧੇ। ਤੇ ਹੋਰ ਵੀ ਤੁਹਾਨੂੰ ਅੱਗੇ ਜਾ ਕੇ ਵੀ ਇਹ ਦਿਖਾਵਾਂਗੇ। ਤੇ ਉਹ ਨੀਚੇ ਦੇਖੋ, ਇਹ ਪਿੰਡ ਦਿਖਾਓ ਨੀਚੇ ਦਾ, ਹਿਮਾਚਲ ਦਾ ਪਿੰਡ ਨੀਚੇ ਦਿਖਾਓ। ਤੇ ਆਹ ਦੇਖੋ ਉਹ ਸਾਰੇ ਦੇਖੋ ਤੁਰੋਂ ਉੱਪਰ ਪਹਾੜੀ ਤੇ ਨੀਚੇ ਪਿੰਡ ਆ, ਉਦੋਂ ਨੀਚੇ ਫੇਰ ਉੱਪਰ ਘਰ ਨੇਗੇ, ਉਹ ਅਲੱਗ-ਅਲੱਗ ਪਿੰਡ ਆ ਗਏ। ਇੱਥੋਂ ਦੇ ਜੋ ਅਸੀਂ ਤੱਥ ਇਕੱਠੇ ਕੀਤੇ ਆ, ਅਸੀਂ ਇੱਥੋਂ ਦੀ ਅਹ, ਪੰਚਾਇਤ ਨੂੰ ਵੀ ਮਿਲੇ ਆਂਗੇ ਇਸ ਪਿੰਡ ਦੀ ਨੂੰ। ਇਸ ਪਿੰਡ ਦਾ ਜਿਹੜਾ ਸਰਪੰਚ ਹੈਗਾ ਵਿਸ਼ਵਾਨਾਥ ਸ਼ਰਮਾ ਹੈਗਾ ਇੱਥੋਂ ਦਾ, ਉਹਦੇ ਨਾਲ ਮੇਰੀ ਗੱਲਬਾਤ, ਉਹਨਾਂ ਦੀ ਵਾਈਫ ਹੈਗੀ, ਉਹਦੇ ਨਾਲ ਗੱਲਬਾਤ ਕੀਤੀ ਗਈ ਹੈਗੀ। ਜਦੋਂ ਉਹਦੇ ਨਾਲ ਗੱਲਬਾਤ, ਇੱਥੋਂ ਸਰਪੰਚ ਨੂੰ, ਪੰਜਾਬ ਦੇ ਸਰਪੰਚ ਨੂੰ ਸਰਪੰਚ ਕਿਹਾ ਜਾਂਦਾ ਹੈ ਤੇ ਜਿਹੜਾ ਪਿੰਡ ਦਾ ਅਹ, ਇੱਥੋਂ ਦਾ ਜਿਹੜਾ ਸਰਪੰਚ ਨੂੰ ਪ੍ਰਧਾਨ ਕਿਹਾ ਜਾਂਦਾ ਹੈਗਾ। ਇੱਥੇ ਵਾਰਡ ਮੁਤਾਬਕ ਇੱਥੇ ਪ੍ਰਧਾਨ ਦੀ ਵੀ ਸੰਵਿਧਾਨ ਮੁਤਾਬਕ ਚੋਣ ਉਵੇਂ ਹੈ ਜਿਵੇਂ ਪੰਜਾਬ ਦੇ ਵਿੱਚ ਸਰਪੰਚ ਦੀ ਹੁੰਦੀ ਹੈਗੀ। ਤੇ ਰਾਤ ਉਹਦੇ ਨਾਲ ਕਾਫੀ ਸਾਡੀਆਂ ਗੱਲਾਂ ਬਾਤਾਂ ਕੀਤੀਆਂ ਉਹਦੇ ਨਾਲ ਉਹਦੇ ਨਾਲ ਜੇ ਵੀ ਇੱਥੇ ਕੋਈ ਵੀ ਸਰਕਾਰ ਬਣਦੀ ਹੈ, ਬੇਸ਼ੱਕ ਉਹ ਵਿਰੋਧੀ ਧਿਰ ਦਾ ਐਮਐਲਏ ਜਿੱਤੇ ਜਾਂ ਕੋਈ ਵੀ ਜਿੱਤੇ, ਤਾਂ ਉਹਦਾ ਸਪੈਸ਼ਲ ਕੋਟਾ ਹੈਗਾ। ਇਹ ਨਹੀਂ ਹੈਗਾ ਵੀ ਜੇ ਸਰਕਾਰ ਦੇ ਨਾਲ ਹੀ ਕੋਟਾ ਹੈ, ਜੇ ਸਰਕਾਰ ਦੇ ਉਲਟ ਐਮਐਲਏ ਜਿੱਤ ਗਿਆ ਤਾਂ ਉਹਦਾ ਕੋਟਾ ਹੈਗਾ। ਉਹਨਾਂ ਨੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਜਿਹੜਾ ਇੱਥੇ ਕੋਟਾ ਹੈਗਾ ਨਾ, ਉਹ ਐਮਐਲਏ ਦਾ ਇੱਕ ਸੌ ਪਚਾਨਵੇਂ ਕਰੋੜ ਰੁਪਏ ਦਾ ਹੈਗਾ ਇੱਕ ਸਾਲ ਦਾ ਕੋਟਾ।
ਤੇ ਐਮਪੀ ਦਾ ਅਲੱਗ ਹੈਗਾ। ਤੇ ਇੱਕ ਸੌ ਪਚਾਨਵੇਂ ਕਰੋੜ ਰੁਪਈਆ, ਹਾਂ, ਪੰਜ ਸੌ ਕਰੋੜ ਰੁਪਈਆ ਐਮਪੀ ਦਾ ਇੱਕ ਸਾਲ ਦਾ। ਤੇ ਜੇ ਆਪਾਂ ਇੱਥੇ ਪ੍ਰਧਾਨ ਦੀ, ਮੰਨ ਲਓ ਵੀ ਸਰਪੰਚ ਦੀ ਗੱਲ ਕਰੀਏ, ਪ੍ਰਧਾਨ ਦੀ, ਤਾਂ ਉਹ ਕਹਿੰਦੇ ਵੀ ਸਾਡੀ ਬਹੱਤਰ ਸੌ ਰੁਪਈਆ ਤਨਖਾਹ ਹੈਗੀ ਮਹੀਨੇ ਦੀ। ਬਹੱਤਰ ਸੌ ਰੁਪਈਆ ਇੱਥੇ ਸਰਪੰਚ ਪ੍ਰਧਾਨ ਨੂੰ ਦਿੱਤਾ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਪੰਚ ਨੇ, ਪੰਚ ਮੀਟਿੰਗ ਮੁਤਾਬਕ ਉਹਨਾਂ ਨੂੰ ਤਿੰਨ ਸੌ ਰੁਪਈਆ ਮੀਟਿੰਗ ਦਾ ਭੱਤਾ ਦਿੱਤਾ ਜਾਂਦਾ ਪੰਚ ਨੂੰ। ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਇੱਕ ਪੰਜਾਬ ਦੇ ਵਿੱਚ ਐਡੀ ਪੈਦਾਵਾਰ ਹੈ ਤੇ ਇੰਨਾ ਸਾਡਾ ਖੇਤੀ ਪ੍ਰਧਾਨ ਸੂਬਾ ਹੈਗਾ, ਤੇ ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਸਰਪੰਚਾਂ ਦੀ ਜੇ ਗੱਲ ਕਰੀਏ ਤਾਂ ਸਰਪੰਚ ਦਾ ਉੱਥੇ ਇੱਕ ਮਜ਼ਾਕ ਹੀ ਉੱਡਦਾ ਹੈਗਾ। ਸਰਪੰਚ ਨੂੰ ਬਾਰਾਂ ਸੌ ਰੁਪਈਆ ਭੱਤਾ, ਉਹ ਵੀ ਸਰਕਾਰ ਨੇ ਕਿਸੇ ਨੇ ਨਹੀਂ ਦਿੱਤਾ, ਇੱਕ ਕੋਰਟ ਦੇ ਵਿੱਚ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਮੁਤਾਬਕ ਆ। ਪਿਛਲੇ ਪਲਾਨ ਦੇ ਜਿਹੜੇ ਉੱਨੀ ਦੇ ਵਿੱਚ ਸਰਪੰਚ ਬਣੇ ਸੀ, ਉਹਨਾਂ ਨੂੰ ਉਹਨਾਂ ਨੇ ਵੀ ਕੋਰਟ ਦੇ ਵਿੱਚ ਕੇਸ ਪਾ ਕੇ ਮਿਲਿਆ ਨਹੀਂ। ਅੱਜ ਤੱਕ ਕਿਸੇ ਸਰਪੰਚ ਨੂੰ ਕੋਈ ਵੀ ਪੰਜਾਬ ਦੇ ਵਿੱਚ ਭੱਤਾ ਨਹੀਂ ਮਿਲਿਆ। ਇੱਕ ਉਹ ਸਰਪੰਚ ਦੇ ਨਾਲੋਂ ਤਾਂ ਚੌਕੀਦਾਰ ਤੇ ਨੰਬਰਦਾਰ ਦੀ ਤਨਖਾਹ ਵੱਧ ਹੈ, ਉਹਨਾਂ ਨੂੰ ਦੋ ਹਜ਼ਾਰ ਰੁਪਈਆ ਭੱਤਾ ਮਿਲਦਾ। ਤੇ ਇੱਥੇ ਇਹੀ ਫਰਕ ਹੈਗਾ। ਤੇ ਇੱਥੇ ਸਾਰੀ ਇੰਨੀ ਇਮਾਨਦਾਰੀ ਦੇ ਨਾਲ ਇੱਥੇ ਕੰਮ, ਕੋਈ ਵੀ ਰਿਸ਼ਵਤ ਵਾਲਾ, ਕੋਈ ਵੀ ਇੱਥੇ ਕੋਈ ਨਸ਼ਾ ਨਹੀਂ ਕਿਸੇ ਕਿਸਮ ਦਾ। ਅਸੀਂ ਸਾਰਾ ਇਹ ਘੁੰਮਿਆਂਗੇ, ਮਗਲੌੜਗੰਜ ਵੀ ਅਸੀਂ ਸਾਰਾ ਉੱਪਰ ਹਿਮਾਚਲ ਦੇ ਵਿੱਚ ਸਾਰਾ ਜਾ ਕੇ ਆਏ ਹੈਗਾ। ਉੱਥੋਂ ਦੀ ਵੀਡੀਓ ਵੀ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ, ਉੱਥੋਂ ਦੇ ਲੋਕਾਂ ਦੀਆਂ ਭਾਵਨਾ ਜਿਹੜੀਆਂ ਅਸੀਂ ਲੈ ਕੇ ਆਏ ਆਂਗੇ ਗਰਾਊਂਡ ਲੈਵਲ ਤੇ। ਤੇ ਦੋਸਤੋ, ਆ ਸਾਰਾ ਏਰੀਆ ਬਹੁਤ ਇੱਥੇ ਇਹਨਾਂ ਨਾਲ ਗਰੀਬੀ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਸਾਡੇ ਇੱਥੇ ਕੋਈ ਗਰੀਬ ਨਹੀਂ ਹੈਗਾ, ਇੱਥੇ ਸਾਰੇ ਅਮੀਰ ਨੇ। ਕਿੰਨੀਆਂ ਸੋਹਣੇ ਇੱਥੋਂ ਦੇ ਮਕਾਨ ਪਾਏ ਹੋਏ ਆ ਲੋਕਾਂ ਦੇ ਤੇ ਬਹੁਤ ਸੋਹਣੀਆਂ ਕੋਠੀਆਂ, ਸੁੰਦਰ ਇਮਾਰਤਾਂ ਪਾਈਆਂ ਹੋਈਆਂ ਨੇਗੀਆਂ ਤੇ ਕੰਮ ਕਰਨ ਵਾਲੇ ਲੋਕ ਨੇ, ਕਿਰਤੀ ਲੋਕ ਨੇਗੇ। ਜ਼ਿਆਦਾਤਰ ਇੱਥੋਂ ਦੇ ਜਿਹੜੇ ਲੋਕ ਨੇ ਆਰਮੀ ਦੇ ਵਿੱਚ ਨੇਗੇ। ਜੇ ਬੱਚਿਆਂ ਨੂੰ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਬੱਚਿਆਂ ਨੇ ਵੀ ਇਹੀ ਗੱਲ ਕਹੀ ਵੀ ਮੇਰੀ ਸੋਚ ਹੈ ਕਿ ਮੈਂ ਆਰਮੀ ਦੇ ਵਿੱਚ ਭਰਤੀ ਹੋਣਾ ਹੈਗਾ। ਤੇ ਦੋਸਤੋ, ਇੱਥੋਂ ਗਰਾਊਂਡ ਲੈਵਲ ਤੇ ਬੱਚਿਆਂ ਦੀਆਂ ਅਸੀਂ ਗਰਾਊਂਡ ਲੈਵਲ ਤੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਗੱਲਾਂ ਕੀਤੀਆਂ। ਆਹ ਦੇਖੋ ਤੁਸੀਂ ਇਹਨਾਂ ਦੇ ਪਸ਼ੂ ਦੇਖ ਲਓ ਉੱਪਰ, ਇਹ ਪੌੜੀਆਂ ਚੜ੍ਹ ਕੇ ਉੱਪਰ ਆਉਂਦੇ ਨੇ ਪਹਾੜਾਂ ਦੇ ਵਿੱਚ ਤੇ ਬੰਦਿਆਂ ਨਾਲੋਂ ਵੀ ਵੱਧ ਸਿਆਣੇ ਨੇਗੇ। ਉਹ ਦੇਖੋ ਸਾਰੇ, ਆਹ ਤੁਸੀਂ ਦੋਸਤੋ ਆਹ ਦਿਖਾਇਓ ਬਈ, ਆਹ ਦੇਖੋ, ਆਹ ਸਾਰਾ ਇਹਨਾਂ ਦਾ ਸਿਸਟਮ ਹੈਗਾ ਅਮ ਹਿਮਾਚਲ ਵਾਲਿਆਂ ਦਾ ਤੇ ਪੂਰਾ ਵਧੀਆ। ਇਹ ਕਣਕ ਹੈ, ਕਣਕ ਕਹਿੰਦੇ ਸਾਡੇ ਗੁਜ਼ਾਰੇ ਵਰਗੀ, ਗੁਜ਼ਾਰੇ ਜੋਗੀ ਪੂਰੀ ਵਧੀਆ ਹੁੰਦੀ ਹੈਗੀ। ਇੱਥੋਂ ਦਾ ਜਿਹੜਾ ਰੇਟ ਹੈ ਕਣਕ ਦਾ ਅਠਾਰਾਂ ਸੌ ਤੇ ਦੋ ਹਜ਼ਾਰ ਰੁਪਏ ਰੇਟ ਹੈਗਾ ਕਣਕ ਦਾ। ਇਹ ਕਹਿੰਦੇ ਅਸੀਂ ਦੇਸੀ ਖਾਦ ਪਾਉਣੇ ਆ, ਰੇਹ ਸਪਰੇਅ ਦੀ ਤਾਂ ਇੱਥੇ ਮਤਲਬ ਹੀ ਨਹੀਂ ਕੋਈ ਵੀ ਕੋਈ ਯੂਰੀਆ ਜਾਂ ਡੀਏਪੀ ਪਾ ਦੂਗਾ। ਇਹ ਕਹਿੰਦੇ ਵੀ ਸਾਡਾ ਗੁਜ਼ਾਰਾ ਵਧੀਆ ਹੁੰਦਾ ਹੈਗਾ। ਦੋਸਤੋ, ਜੇ ਇਹ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ, ਤੇ ਕਮੈਂਟ ਕਰਨੇ ਜ਼ਰੂਰ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਧੰਨਵਾਦ ਜੀ।